ਦਿਨਾਂ ਦਾ ਕੰਮ ਘੰਟਿਆਂ 'ਚ ਤੇ ਘੰਟਿਆਂ ਵਾਲਾ ਕੰਮ ਮਿੰਟਾਂ 'ਚ ਹੋਊਗਾ ਆਹ ਮਸ਼ੀਨ ਦੇ ਨਾਲ। ਤੁਸੀਂ ਦੇਖੋ ਕਿੰਨੀ ਸਪੀਡ ਦੇ ਨਾਲ ਤੇ ਕਿੰਨੀ ਸਫਾਈ ਦੇ ਨਾਲ ਕੰਮ ਹੋ ਰਿਹਾ। ਮਸ਼ੀਨ ਇੱਕ ਆ ਤੇ ਕੰਮ ਸਾਰੇ ਕਰੂਗੀ। ਨਾਲ ਦੀ ਨਾਲ ਬੋਰੀਆਂ ਭਰੀ ਜਾਊ ਤੇ ਚਾਹੇ ਟਰਾਲੀ 'ਚ ਪਾ ਦਿਓ। ਬਾਕੀ ਪੂਰੀ ਵੀਡੀਓ ਦੇਖੋ, ਘੈਂਟ ਚੀਜ਼ ਬਣੀ ਆ ਤਾਂ ਕਮੈਂਟ ਜ਼ਰੂਰ ਕਰਕੇ ਜਾਓ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਆ ਜਾਓ ਦਿਖਾਉਂਦੇ ਆ ਤੁਹਾਨੂੰ ਇਹ ਮਸ਼ੀਨ ਕਿਵੇਂ ਕਿਵੇਂ ਕੰਮ ਕਰਦੀ ਆ ਤੇ ਕਿਹਨਾਂ ਨੇ ਬਣਾਈ ਆ ਇਹ। ਬਣੇ ਰਹੋ ਵੀਡੀਓ 'ਚ। ਸ਼ਾਨ ਐਗਰੀਕਲਚਰ ਇੰਡਸਟਰੀ ਨੇ ਬੜੀ ਸ਼ਾਨਦਾਰ ਚੀਜ਼ ਬਣਾਈ ਆ ਆਲੂ ਵਾਲੇ ਕਿਸਾਨਾਂ ਲਈ। ਕਿਸਾਨਾਂ ਦਾ ਫਿਕਰ ਮੁਕਾਤਾ।
ਬਿਲਕੁਲ ਜੀ।
ਸੰਸਾ ਹੁੰਦਾ ਸੀ ਵੀ ਆਲੂ ਪੱਟਣੇ ਆ, ਪਟਾਕਾ ਨਾ ਮਾਰਦੇ, ਪਏ ਨਾ ਰਹਿ ਜਾਣਾ, ਢੇਰ ਲਾਉਣਾ ਔਖਾ ਹੋ ਗਿਆ।
ਹਾਂਜੀ,
ਸਾਰਾ ਕੰਮ ਇੱਕ ਮਸ਼ੀਨ ਆ, ਦਿਨਾਂ ਦਾ ਕੰਮ ਘੰਟਿਆਂ 'ਚ ਤੇ ਘੰਟਿਆਂ ਵਾਲਾ ਮਿੰਟਾਂ 'ਚ ਹੋ ਜਾਣਾ।
ਮਿੰਟਾਂ 'ਚ ਹੋ ਜਾਣਾ ਜੀ। ਉਹ ਬੋਰੀਆਂ ਵਿੱਚ ਖੇਤਾਂ 'ਚ ਰਹਿ ਜਾਂਦੀਆਂ ਪਈਆਂ ਆਪਣੀਆਂ, ਫਿਰ ਰਾਤ ਨੂੰ ਚੁੱਕਣੀਆਂ ਪੈਂਦੀਆਂ ਜਿਵੇਂ।
ਇਹੀ ਗੱਲ ਆ ਬਾਈ। ਹਾਂ ਹਾਂ ਕੀ ਕੀ ਸੁਖਾਲਾ ਕਰਤਾ ਬਾਈ, ਕੀ ਕੀ ਕੰਮ ਕਰੂਗੀ ਇਹ ਮਸ਼ੀਨ?
ਇਹਨੇ ਜੀ ਆਲੂ ਪੱਟਣਾ, ਸਾਫ਼ ਕਰਨਾ, ਟਰਾਲੀ 'ਚ ਹੀ ਪਾਉਣਾ ਤੇ ਬੋਰੀ ਭਰਨੀ, ਮੇਨ ਕੰਮ ਇਹਦਾ ਜੀ।
ਅੱਛਾ,
ਬਾਕੀ ਜਿਵੇਂ ਆਪਾਂ ਹੋਰ ਫਸਲਾਂ ਵੀ ਕਹਿ ਸਕਦੇ ਆਪਾਂ, ਜਿਹੜੀ ਜ਼ਮੀਨ ਅੰਦਰ ਹੁੰਦੀ, ਪਿਆਜ਼, ਚੁਕੰਦਰ, ਕੁਛ ਵੀ ਕਹਿ ਦਈਏ, ਉਹ ਤੇ ਆਪਣਾ ਟਰਾਲੇ ਚੱਲਣੇ ਆ ਜੀ।
ਮਤਲਬ ਸਾਰਾ ਕੰਮ ਮਸ਼ੀਨ ਨੇ ਇੱਕੋ।
ਹਾਂਜੀ ਹਾਂਜੀ, ਇਕੱਲੀ ਜਾਲੀਆਂ ਚੇਂਜ ਦੀਆਂ ਹੋਣੀਆਂ, ਹੋਰ ਹੋਰ ਟਰਾਲ ਵੀ ਲਾਵਾਂਗੇ ਆਪਾਂ ਹੋਰ ਦੂਜੀ ਫਸਲਾਂ ਵਿੱਚ ਵੀ।
ਅੱਛਾ ਠੀਕ ਆ, ਆਪਾਂ ਸਟਾਰਟਿੰਗ ਤੋਂ ਗੱਲ ਕਰਦੇ ਹਾਂ ਬਾਈ, ਕਿੰਨਾ ਏਰੀਆ ਕਵਰ ਕਰੂਗੀ ਇਹ?
ਹਾਂਜੀ, ਇਹ ਤੀਹ ਇੰਚੀ ਪਟਾਈ ਕਰਦੀ ਹੈ, ਬਵੰਜਾ ਵੀ ਕਰੂਗੀ ਪਟਾਈ ਮਤਲਬ।
ਠੀਕ ਹੈ।
ਤੇ ਮੂਹਰੇ ਇੱਕ ਮਸ਼ੀਨ ਆਪਣੀ ਆਲੂ ਪਟਾਈ ਕਰੂਗੀ, ਉਹਨੂੰ ਆਪਾਂ ਆਲੂ ਨੂੰ ਧੁੱਪ ਲੱਗਣ ਤੋਂ ਬਾਅਦ 'ਚ ਇਹ ਮਸ਼ੀਨ ਆਪਾਂ ਆਲੂ ਚੁੱਕ ਲਿਆ ਕਰਨਾ ਵੀ ਜਨਵਰੀ ਫਰਵਰੀ ਮਹੀਨੇ ਆਪਾਂ ਆਲੂ ਪੱਟਦੇ ਹਾਂ ਆਪਾਂ।
ਹੂੰ ਮਤਲਬ ਦੂਜੀ ਮਸ਼ੀਨ ਆ ਜਿਹੜੀ ਉਹ ਲਾਈਨ ਬਣਾ ਲੈਣੀ ਆ।
ਲੈਣ ਲਾਊਗੀ, ਧੁੱਪ ਲੱਗੂ ਆਲੂ ਨੂੰ, ਫਿਰ ਇਹਨੇ ਆਲੂ ਇਕੱਠਾ ਕਰਨਾ ਜੀ।
ਠੀਕ ਹੈ, ਓਕੇ। ਇਹਨੇ ਇਕੱਠਾ ਕਰਨਾ, ਇਹ ਤਾਂ ਨਹੀਂ ਹੈਗਾ ਵੀ ਆਲੂਆਂ ਦੀ ਰਗੜਾ ਰਗੜੀ ਛਿੱਲਾ ਛਲਾਈ ਕਰ ਦੇਣੀ ਆ।
ਨਹੀਂ ਨਹੀਂ ਜੀ, ਸਾਰਾ ਜੀ ਆਪਣਾ ਜਿੰਨਾ ਵੀ ਆਪਣਾ ਜਾਲ ਆ ਜਾਂ ਪੱਤੀ ਲੱਗੀ ਹੋਈ ਕੁਛ ਵੀ, ਆਪਣਾ ਰਬੜ ਕੋਟਿੰਗ ਆ ਸਾਰੇ ਦਾ, ਏ ਟੂ ਜ਼ੈਡ ਸਾਰਾ ਮਤਲਬ ਇਹਦਾ।
ਅੱਛਾ, ਰਬੜ ਕੋਟਿੰਗ ਆ, ਇਹ ਨਹੀਂ ਹੈਗਾ ਵੀ ਆਲੂ ਛਿੱਲਿਆ ਜਾਣਾ ਹਨਾ ਕਿਸੇ ਤਰ੍ਹਾਂ ਦੀ, ਉਹ ਆਲੂ ਦਾ ਨੁਕਸਾਨ ਨਹੀਂ ਹੋਊਗਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਉਹ ਬਿਲਕੁਲ ਨਹੀਂ, ਉਹਨੂੰ ਕੋਈ ਨੁਕਸਾਨ ਨਹੀਂ ਹੋਣਾ ਜੀ।
ਠੀਕ ਆ ਜੀ, ਅੱਗੇ ਚੱਲਦੇ ਹਾਂ ਜੀ। ਅੱਗੇ ਫਿਰ ਇਹਦਾ ਕੀ ਕੰਮ ਆ ਜਾਂਦਾ? ਕਿ ਆਹ ਕਾਹਦੇ ਵਾਸਤੇ ਬਣਾਏ ਸ਼ੈੱਡ ਇਹ?
ਇਹ ਤਾਂ ਜੀ ਸ਼ੈੱਡ ਆ ਕਹਿੰਦਾ ਲੇਬਰ ਨੂੰ ਛਾਂ ਲਈ।
ਅੱਛਾ, ਗਰਮੀ ਵੀ ਨਾ ਲੱਗੇ, ਜਮੀ ਸੁਖਾਲਾ ਕਰਦਾ, ਲੇਬਰ ਵੀ ਸੁਖਾਲੀ ਕਰਦੀ ਨਾਲ ਜਿੰਨੀ ਕੁ ਚੱਲੂਗੀ।
ਹਾਂਜੀ, ਗਰਮੀ ਨਾ ਲੱਗੇ, ਸੌਖਾ ਕੰਮ, ਸੌਖਾ ਕੰਮ ਕਰਤਾ ਜੀ ਆਪਾਂ।
ਕਿੰਨੇ ਕੁ ਬੰਦੇ ਕੰਮ ਕਰਦੇ ਇੱਥੇ?
ਇੱਧਰ ਜੀ ਪੰਜ ਕੁ ਬੰਦੇ ਇੱਧਰ ਖੜ੍ਹ ਜਾਂਦੇ, ਪੰਜ ਕੁ ਬੰਦੇ ਸੱਜੇ ਜਾਂ ਖੱਬੇ ਖੜ੍ਹ ਜਾਂਦੇ ਮਤਲਬ ਜੀ।
ਉਹ ਕਾਹਦੇ ਲਈ ਖੜਦੇ ਆ? ਜਾਓ ਇੱਥੇ ਬਾਈ, ਕੀ ਕੰਮ ਆ ਜਾਂਦਾ ਲੇਬਰ ਦਾ?
ਇੱਥੇ ਜੀ ਲੇਬਰ ਨੇ ਆਲੂ ਚੁੱਕ ਕੇ ਆ ਦੂਜੇ ਪੱਟੇ ਰੱਖਣਾ ਆਪਣੇ ਆ ਸਾਈਡ ਵਾਲੇ ਤੇ।
ਅੱਛਾ, ਇੱਥੇ ਰੱਖ ਦੇਣਾ।
ਹਾਂਜੀ ਹਾਂਜੀ, ਕੱਲਾ ਆਲੂ ਚੁੱਕਣਾ ਜੀ।
ਠੀਕ ਹੈ।
ਇਹ ਜਿੱਥੇ ਸਮੱਸਿਆ ਆਉਣੀ, ਇੱਥੇ ਡਲਾ ਵਾਲਾ ਜ਼ਿਆਦਾ ਜ਼ਮੀਨ 'ਚ ਆਉਂਦਾ ਵਾ, ਤੇ ਜਿਹੜਾ ਏਰੀਆ ਟਿੱਬੇ ਵਾਲਾ ਰੇਤਲਾ ਵਾਹਣ ਕਹਿ ਦਈਏ ਆਪਾਂ, ਉੱਥੋਂ ਕੱਲੀ ਵੇਸਟ ਚੁੱਕ ਕੇ ਆਪਾਂ ਇੱਧਰ ਸੱਟਣੀ ਆ, ਤੇ ਉਹ ਵੇਸਟ ਥੱਲੇ ਜਾਈ ਜਾਣੀ ਆ।
ਹੂੰ ਹੂੰ ਠੀਕ ਹੈ,
ਉਹ ਮਸ਼ੀਨ ਦੇ ਗੇੜੇ ਪੁੱਠੇ ਸਿੱਧੇ ਇੱਥੇ ਹੋ ਜਾਂਦੇ ਪਿੱਛੋਂ ਆਪਣੇ ਆਪ।
ਠੀਕ ਆ। ਹੁਣ ਆਹ ਆਹ ਸਿਸਟਮ ਲਾਇਆ ਹੋਇਆ ਬਾਈ, ਇਹ ਇਹ ਕੀ ਆ?
ਹਾਂਜੀ ਹਾਂਜੀ।
ਹੁਣ ਇੱਕ ਪਾਸੇ ਤਾਂ ਅੱਗੇ ਨੂੰ ਜਾ ਰਿਹਾ।
ਇਹ ਜੀ ਹੁਣ ਇਹ ਬੋਰੀ 'ਚ ਪਾ ਰਿਹਾ ਆਲੂ ਪਟੇ, ਤੇ ਜਿਹੜੇ ਪੁੱਠੇ ਗੇੜੇ ਕਰ ਦਾਂਗੇ ਆਪਾਂ, ਇੱਧਰ ਚੁੱਕ ਕੇ ਵੇਸਟ ਸਿੱਟਣੀ ਆ, ਉਹ ਪੁੱਠੇ ਗੇੜੇ ਹੋਣ ਨਾਲ ਵੇਸਟ ਜ਼ਮੀਨ ਥੱਲੇ ਡਿੱਗੀ, ਹੇਠਾਂ ਡਿੱਗੀ ਜਾਣੀ ਥੱਲੇ ਸਾਰੀ।
ਅੱਛਾ, ਹੂੰ ਅੱਛਾ, ਉੱਥੋਂ ਹੀ ਸਾਰਾ ਚੇਂਜ ਹੋ ਜਾਂਦਾ ਗਾ।
ਉਹ ਚੈਨ ਇੱਕ ਬਦਲਣੀ ਆ ਆਪਾਂ ਗਰਾਰੀ ਬਸ।
ਠੀਕ ਹੈ, ਠੀਕ ਹੈ, ਉਹ ਚੇਂਜ ਕਰਦੇ ਆ। ਇੱਧਰਲੀ ਸਾਈਡ ਇਹ ਬਾਈ, ਇਹ ਟਰਾਲੀ 'ਚ ਪਾਉਣ ਨੂੰ ਆ ਜਾਣਾ।
ਇਹ ਟਰਾਲੀ ਪਾਉਣ ਲਈ ਜੀ, ਉਹੀ ਆਲੂ ਇੱਧਰ ਆ ਜਾਣਾ, ਫਿਰ ਗੇੜੇ ਫਿਰ ਪੁੱਠੇ ਕਰ ਦੇਣੇ ਉਹਦੇ ਜੀ।
ਅੱਛਾ, ਉਹੀ ਆਲੂ ਇੱਧਰ ਆ ਜਾਣਾ ਗਾ। ਅੱਛਾ, ਬੜਾ ਯਾਰ
ਇਹ ਇੱਕ ਵਾਰ ਜੀ ਚਾਰ ਕੰਮ, ਚਾਰ ਜਾਂ ਛੇ ਕੰਮ ਇਕੱਠੇ ਹੁੰਦੇ ਆ ਜੀ ਇਹਦੇ 'ਚ।
ਵਾਲੇ ਫੀਚਰ ਪਾ ਦੇ ਯਾਰ ਤੁਸੀਂ ਹੈਂ।
ਹਾਂਜੀ ਹਾਂਜੀ, ਜਿਵੇਂ ਜਿਵੇਂ ਲੋੜ ਹਰ ਇੱਕ ਨੂੰ, ਜਿਹੋ ਜਿਹਾ ਖੇਤ ਆ ਉਹੋ ਜਿਹਾ ਆਪਾਂ ਇਹ ਕੰਮ ਕਰਿਆ ਇਹਦੇ 'ਚ।
ਹਾਂ ਠੀਕ ਆ। ਹੁਣ ਇਹਦੀ ਗੱਲ ਕਰੀਏ ਮੋੜਾ ਮੜਾਈ ਦਾ ਕਿਵੇਂ ਆਏ ਫਿਰ? ਮੋੜਨੀ ਬਹੁਤ ਔਖੀ ਆ, ਇੰਨਾ ਲੰਮਾ ਸਿਸਟਮ ਲਾਈਨ ਚਲਾਉਣੀ।
ਤੇ ਮਸ਼ੀਨ ਤਾਂ ਜੇ ਆਪਾਂ ਹੁਣ ਕਹੇ ਵੀ ਦਸ ਵੀਹ ਦਿਨਾਂ ਨੂੰ ਸਾਰਾ ਕਲੀਅਰ, ਅਠਾਈ ਫੁੱਟ ਮਸ਼ੀਨ ਦੀ ਲੰਬਾਈ ਹੈ, ਇਹ ਛੋਟੀ ਨੂੰ ਕਰ ਨਹੀਂ ਸਕਦੇ ਆਪਾਂ।
ਹਾਂ ਹਾਂ
ਜੇ ਛੋਟੀ ਕਰਾਂਗੇ ਆਲੂ ਮੁੜ ਕੇ ਇਹਦੇ 'ਚ ਉੱਪਰ ਚੜ੍ਹਦੇ ਨਹੀਂ, ਮਸ਼ੀਨ ਤੋਂ ਬੈਕ ਘੁੰਮਦੇ ਆਲੂ ਥੱਲੇ ਜਾਂਦੇ ਆ।
ਹੂੰ
ਤੇ ਤਾਂ ਆਪਾਂ ਇਹਦੇ ਪਿੱਛੇ ਟਾਇਰ ਆਪਾਂ ਹਿੱਸਾ ਕਟਾਈ ਕਰਦਾ ਰੱਖਿਆ ਇਹਦੇ 'ਚ ਆਪਾਂ, ਕਟਾਈ ਹੁੰਦੀ ਹੈ ਜੀ ਇਹਦੀ, ਇਹ ਕਮੈਨ ਦੀ ਤਰ੍ਹਾਂ ਪਿੱਛੋਂ ਆਪਣੀ ਬੈਕ ਸਾਈਡ ਘੁਮਾ ਲੈਂਦੀ ਆ।
ਅੱਛਾ, ਇਹ ਕਟਾਈ ਹੁੰਦੀ ਹੈ ਇਹਦੀ। ਠੀਕ ਹੈ, ਨਹੀਂ ਤਾਂ ਮੈਂ ਕਿਹਾ ਫਿਰ ਲਾਈਨ। ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆ ਵੀਡੀਓ ਦੇ ਵਿੱਚ ਵੀ ਨਾਲ ਤੁਸੀਂ ਕਲਿੱਪ ਦੇਖ ਰਹੇ ਹੋ ਵੀ ਕਿਹੜੇ ਲੋਟ ਘੁੰਮਦੀ ਆ, ਆਪਣੇ ਆਪ ਹੀ ਲਾਈਨ ਦੇ ਵਿੱਚ ਲੱਗ ਜਾਂਦੀ ਆ ਜਿਵੇਂ ਜਿਵੇਂ ਲਾਉਣਾ
ਤੇ ਬਾਕੀ ਹਲਕਾ ਜਿਵੇਂ ਲੀਵਰ ਨੇ ਇੱਥੇ ਕੰਮ ਕਰਨਾ ਵਾ, ਅੜੇ ਆਪਣੇ ਜਾਲ ਅੰਦਰ ਆਹ ਨਿੱਕੇ ਨਿੱਕੇ ਵਾਈਬ੍ਰੇਟਰ ਲੱਗੇ ਆ, ਇਹ ਹਲਕੇ ਹਲਕੇ ਜਾਲ ਕੰਬਦਾ, ਮਤਲਬ ਵਾਈਬ੍ਰੇਸ਼ਨ ਆਉਂਦੀ ਹੈ ਇਹਦੇ 'ਚ।
ਜੀ। ਅੱਛਾ, ਛਾਣ ਮਨ ਮਿੱਟੀ, ਹਾਂ, ਛਾਣਾ ਛਣਾਈ ਹੋ ਜਾਂਦੀ, ਮਨ ਪੂਰਾ ਸਾਫ਼ ਹੋ ਜਾਂਦਾ ਹੈਗਾ।
ਜੇ ਹਲਕੀ ਮਿੱਟੀ ਜਾਂ ਆਲੂ ਨਾਲ ਲੱਗੀ ਹੋਈ ਆ, ਉਹ ਨਾਲੋਂ ਲਿਸ ਜਾਂਦੀ ਨਾਲ ਵੀ ਹਲਕਾ। ਹਾਂਜੀ ਜੀ।
ਹਾਂ, ਇਹ ਬਾਈ ਫਿਰ ਉੱਚਾ ਨੀਵਾਂ ਵੀ ਹੋ ਜਾਂਦਾ ਇਹ?
ਇਹ ਜੈਕ ਨਾਲ ਜੋ ਉੱਪਰ ਥੱਲੇ ਹੋ ਜਾਂਦਾ ਆਪਣਾ ਸਾਰਾ ਬਕਟ, ਸਾਰਾ ਪਾਵਰ ਹਾਈਡ੍ਰੋਲਿਕ ਸਾਰਾ।
ਅੱਛਾ, ਪਾਵਰ ਹੀ ਆ ਸਾਰਾ, ਕੋਈ ਐ ਨਹੀਂ ਹੈਗਾ। ਠੀਕ ਆ, ਹਾਈਡ੍ਰੋਲਿਕ ਹੀ ਆ ਜਾਂਦਾ।
ਹਾਂਜੀ। ਤੇ ਫਰਸ਼ ਤੱਕ ਜੇ ਆਪਣੇ ਟਰਾਲੀ ਦੇ ਤੱਕ ਜਾਂਦਾ ਵਾ, ਜਿਵੇਂ ਜਿਵੇਂ ਟਰਾਲੀ ਭਰੇਗੀ ਆਪਾਂ ਨੂੰ ਬਾਹਰ ਲਿਆਉਣਾ ਆਪਾਂ ਇਹਨੂੰ
ਕਿੰਨੀ ਕੁ ਹਾਈਟ ਹੋ ਜਾਂਦੀ ਵੀ ਟਰਾਲੀ ਦੇ ਵਿੱਚ ਆਰਾਮ ਨਾਲ ਲੱਗ ਜਾਂਦਾ?
ਟਰਾਲੀ ਦੇ ਫਰਸ਼ ਤੱਕ ਆਲੂ ਜਾਣਾ ਵਾ।
ਅੱਛਾ,
ਤੇ ਆਲੂ ਨੂੰ ਹੋਰ ਸਪੀਡ ਘੱਟ ਕਰਨ ਲਈ ਆਪਣੀਆਂ ਇਹਦੇ ਚ ਪਾਈਆਂ ਹੋਈਆਂ ਬੈਲਟਾਂ ਪਾਈਆਂ ਹੋਈਆਂ ਅੰਦਰ, ਇਹਦੇ ਵਿੱਚ ਪਾਈਆਂ ਸਾਰੀਆਂ, ਮਤਲਬ ਇਸ ਲੋਟ ਉਹ ਆਲੂ ਉਹ ਤੇ ਡਿੱਗ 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 ਕੇ ਹੋਰ ਸਪੀਡ ਉਹਦੀ ਘੱਟ ਘੱਟ ਕੇ ਹੇਠਾਂ ਫਰਸ਼ ਤੇ ਜਾਵੇ ਟਰਾਲੀ ਦੇ, ਆਲੂ ਨੁਕਸਾਨ ਨਾ ਹੋਵੇ।
ਹੂੰ, ਅੱਛਾ, ਇਹਦੇ ਵਿੱਚ ਠੀਕ ਆ ਵੀ ਆਲੂ ਨੂੰ ਮਤਲਬ ਆਲੂ ਦਾ ਕੋਈ ਨੁਕਸਾਨ ਨਹੀਂ ਹੈਗਾ।
ਹਾਂਜੀ।
ਹੂੰ, ਆਲੂ ਦੀ
ਜਿੰਨਾ ਵੀ ਆਪਣਾ ਹੁਣ ਆ ਵੀ ਆਪਣਾ ਜਾਲ ਕਹਿ ਦਈਏ ਬਕਟ ਵਾਲਾ ਵੀ ਆਪਣਾ, ਇਹ ਸਾਰਾ ਸਾਰਾ ਰਬੜ ਕੋਟਿੰਗ ਆ।
ਹੂੰ ਹੂੰ ਮਤਲਬ ਆਲੂ ਦਾ ਨੁਕਸਾਨ ਨਹੀਂ ਹੈਗਾ, ਆਲੂ ਦੀ ਕੁਆਲਿਟੀ ਉਵੇਂ ਹੀ ਰਹਿਣੀ ਹੈ ਜਿਹੋ ਜਿਹੀ ਜ਼ਮੀਨ ਚੋਂ ਨਿਕਲਿਆ ਜੀ।
ਹਾਂਜੀ, ਉਵੇਂ ਦੀ ਉਵੇਂ ਰਹਿਣੀ। ਹਾਂਜੀ ਹਾਂਜੀ, ਜਾਂ ਜ਼ਮੀਨ ਚੋਂ ਨਿਕਲਿਆ ਜਾ।
ਠੀਕ ਹੈ, ਹਾਂਜੀ ਹਾਂ। ਅੱਗੇ ਆ ਗਿਆ ਆਹ ਇੱਥੇ ਲੱਗ ਜਾਂਦਾ।
ਇਹ ਬੋਰੀ ਵਾਲਾ ਆ ਗਿਆ ਆਪਣਾ
ਠੀਕ ਹੈ ਜੀ।
ਆਪਣਾ ਜਿਵੇਂ ਗ੍ਰੇਡਰ ਦੀ ਤਰ੍ਹਾਂ ਇੱਕ ਬੋਰੀ ਭਰ ਗਈ, ਇੱਥੋਂ ਆਪਾਂ ਇੱਧਰ ਕਰ ਦੇਣਾ, ਹੁਣ ਇੱਧਰ ਕਰ ਦੇਣਾ, ਇੱਕ ਬੋਰੀ ਲਾਹ ਤੀ, ਦੂਜੀ ਬੋਰੀ ਆਪਾਂ ਤਿਆਰ ਹੋ ਜਾਂਦੀ ਨਾਲ ਜੀ।
ਹੂੰ, ਅੱਛਾ, ਇੱਥੋਂ ਸਿਸਟਮ ਕਰੀ ਜਾਣਾ। ਆਹ ਦਿਖਾ ਦੇ ਦੀਪਕ ਆ ਕੇ, ਇੱਥੋਂ ਲਾ ਕੇ ਇੱਕ ਬੋਰੀ ਇੱਧਰਲੀ ਇੱਧਰਲੀ ਭਰੀ ਗਈ ਤਾਂ ਫਿਰ ਇੱਧਰ ਖੋਲ ਦੇਣੀ ਆਪਾਂ ਨੇ, ਫਿਰ ਹੋ ਜਾਣਾ ਸਾਰਾ ਸਿਸਟਮ।
ਹਾਂਜੀ ਹਾਂਜੀ, ਇੱਧਰ ਖੋਲ ਦੇਣਾ। ਹਾਂਜੀ ਹਾਂਜੀ, ਇੱਕ ਬੰਦਾ ਪਿੱਛੇ ਬੋਰੀ ਲਾਉਣ ਨੂੰ ਰਹਿੰਦਾ ਜੀ ਇਹਦੇ, ਚਾਰ ਬੋਰੀ ਲੱਗ ਜਾਂਦੀ ਆਰਾਮ ਨਾਲ ਜੀ।
ਮਤਲਬ ਚਾਰ ਬੋਰੀਆਂ ਲੱਗ ਜਾਂਦੀਆਂ, ਚਾਰ ਬੋਰੀਆਂ ਲੱਗ ਜਾਂਦੀਆਂ ਆਰਾਮ ਨਾਲ।
ਹਾਂਜੀ, ਜਿੱਥੇ ਵੀ ਆਲੂ ਆਪਣਾ ਡਿੱਗਣਾ ਮਤਲਬ ਸਾਰੇ ਕਿਤੇ ਆਹ ਰਬੜ ਵਾਲੇ ਪੱਟੇ ਆ ਗਏ ਤੇ ਆਹ ਫੋਨ ਲਾਈ ਆ ਵੀ ਇੱਥੇ ਆਲੂ ਡਿੱਗ ਕੇ ਬਿਲਕੁਲ ਵੀ ਛਿਲਕਾ ਇੱਥੇ ਬਣਾ ਲਵੇ ਲਾਸਟ ਤੇ ਆ ਕੇ, ਕਿਤੇ ਵੀ ਨੁਕਸਾਨ ਨਹੀਂ ਹੈਗਾ ਜੀ।
ਹੂੰ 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 ਮਤਲਬ ਕਿਤੇ ਨਹੀਂ ਨੁਕਸਾਨ ਹੈਗਾ ਆਲੂ ਦਾ ਤਾਂ। ਠੀਕ ਹੈ। ਤੇ ਬਾਈ ਇਹਨੂੰ ਪਾਵਰ ਦੀ ਗੱਲ ਕਰੀਏ, ਟਰੈਕਟਰ ਕਿੰਨੇ ਹਾਰਸ ਪਾਵਰ ਚਾਹੀਦਾ ਇਹਨੂੰ ਚਲਾਉਣ?
ਟਰੈਕਟਰ ਜੀ ਆਪਣਾ ਜਿਵੇਂ ਇਕਵੰਜਾ ਜ਼ੀਰੋ ਪੰਜ ਜਿਵੇਂ ਆਪਾਂ ਕਹਿ ਦਈਏ, ਇਹ ਬਿਆਲੀ ਜਾਂ ਚਾਲੀ ਐਚ ਪੀ ਆ ਜੀ ਨੋਰਮਲ, ਚਾਲੀ ਬਿਆਲੀ ਐਚ ਪੀ ਟਰੈਕਟਰ ਵਾਧੂ ਆ ਜੀ ਇਹਦੇ ਲਈ, ਕੋਈ ਵੀ ਟਰੈਕਟਰ ਜਾਂ ਛੋਟਾ ਕਹਿ ਦਈਏ ਆਪਾਂ ਜੀ।
ਠੀਕ ਹੈ, ਆਰਾਮ ਨਾਲ ਬੜੇ ਨਾਲ ਚੱਲਦਾ। ਠੀਕ ਹੈ ਜੀ। ਤੇ ਆਹ ਬਾਈ ਕੀ ਸਿਸਟਮ ਬਣਾਇਆ ਹੋਇਆ ਇਹ? ਇਹ ਹੁਣ ਇੱਧਰਲੀ ਸਾਈਡ ਚੱਲੀ ਜਾਂਦੇ ਆ ਤੇ ਇਹ ਵੀ ਮੈਨੂੰ ਲੱਗਦਾ।
ਇਹ ਜੀ ਆਪਾਂ ਹੁਣ ਜਿਵੇਂ ਟਰੈਕਟਰ ਇੱਕ ਸਾਈਡ ਬਾਹਰ ਰੱਖਣਾ ਆਪਾਂ, ਹੁਣ ਆਪਾਂ ਸੱਜੇ ਪਾਸੇ ਪਟਾਈ ਕਰ ਰਹੇ ਹਾਂ।
ਹੂੰ ਹੂੰ
ਜੇ ਆਪਾਂ ਸੈਂਟਰ 'ਚੋਂ ਪੱਟਨੇ ਆਲੂ ਆਪਾਂ, ਜਿਵੇਂ ਉਹ ਦੂਜੀ ਮਸ਼ੀਨ ਦਾ ਪੱਟਾ ਹੋਇਆ ਆਲੂ ਧੁੱਪੇ ਸੁੱਕਣ ਨੂੰ ਸਿੱਟਿਆ ਹੋਇਆ ਰੱਖਿਆ ਹੋਇਆ ਆਪਣਾ, ਉਹ ਸੈਂਟਰ 'ਚ ਉੱਥੋਂ ਮਸ਼ੀਨ ਆਪਾਂ ਡੰਡੇ ਨਾਲ ਆਪਾਂ ਸੈੱਟ ਕਰ ਲੈਂਦੇ ਹਾਂ ਇੱਥੋਂ ਆਪਾਂ, ਫਿਰ ਸੈਂਟਰ 'ਚ ਆ ਜਾਂਦੀ ਆ, ਖੱਬੇ ਵੀ ਹੋ ਜਾਂਦੀ, ਸੱਜੇ ਵੀ ਹੋ ਜਾਂਦੀ ਆ।
ਹੂੰ ਹੂੰ ਅੱਛਾ, ਉਹ ਸੈਂਟਰ ਤੋਂ ਸੈੱਟ ਹੋ ਜਾਂਦਾ। ਠੀਕ ਹੈ, ਮਤਲਬ ਜਿਹੜੇ ਪਾਸੇ ਮਰਜ਼ੀ ਲਾ ਲਓ ਤੁਸੀਂ, ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਹਾਂਜੀ,
ਜੇ ਇੱਧਰਲੀ ਸਾਈਡ ਚਲਾਉਣੀ ਆ, ਸੈਂਟਰ ਚਲਾਉਣੀ ਆ, ਤਾਂ ਦੂਸਰੀ ਸੱਜੇ ਖੱਬੇ ਜਿੱਥੇ, ਹਾਂ, ਜਿੱਥੇ ਮਰਜ਼ੀ ਚਲਾ ਸਕਦੇ ਆਪਾਂ।
ਜਿਹੜੇ ਸਾਈਡ ਮਰਜ਼ੀ ਚਲਾ ਸਕਦੇ ਉਹਨੂੰ ਆਪਾਂ। ਹਾਂਜੀ,
ਤੇ ਆਹ ਬਈ ਇਹ ਕਾਹਦੇ ਵਾਲੀਆਂ? ਇਹ
ਇਹ ਪੈਪਾਂ ਨਹੀਂ ਆਪਣੀਆਂ ਆ ਜਾਂਦੀਆਂ ਵਾ, ਇੱਕ ਬਕਟ ਦੀ ਆ ਜਾਂਦੀ ਆ ਤੇ ਇੱਕ ਆਪਣੇ ਪਿੱਛੇ ਜਿਹੜੀ ਕਟਾਈ ਹੁੰਦੀ ਹਿੱਸੇ ਦੀ ਆਪਣੀ।
ਬਕਟ ਦੀ ਆ ਜਾਂਦੀ ਆ, ਹਿੱਸੇ ਦੀ ਕਟਾਈ ਹੋ ਜਾਂਦੀ ਆ।
ਤੇ ਇਹ ਇਹ ਮਸ਼ੀਨ ਆਪਣੀ ਟਰੈਕਟਰ ਦੇ ਟਾਇਰਾਂ ਨਾਲ ਵੀ ਕਟਾਈ ਹੋ ਜਾਂਦੀ, ਜੇ ਆਪਾਂ ਸਟੀਅਰਿੰਗ ਤੋਂ ਵੀ ਮੋੜਨਾ ਜੀ ਆਪਾਂ, ਸਟੀਅਰਿੰਗ ਦੇ ਨਾਲ ਵੀ ਹੋ ਜਾਂਦਾ।
ਅੱਛਾ, ਸਟੀਅਰਿੰਗ ਦੇ ਨਾਲ ਵੀ ਹੋ ਜਾਊਗਾ, ਜਿਵੇਂ ਜਿਵੇਂ ਸਟੀਅਰਿੰਗ ਮੁੜੂਗਾ ਉਵੇਂ।
ਹਾਂਜੀ ਹਾਂਜੀ ਹਾਂਜੀ, ਉਹ ਸਿਸਟਮ ਆਪਾਂ ਤੇ ਲਾਇਆ ਹੋਇਆ ਵਾ,
ਅੱਛਾ, ਉਹ ਵੀ ਦਿਖਾ ਦਈਏ, ਆ ਜਾਓ।
ਜਿਵੇਂ ਲੋਟ ਲੱਗਦਾ ਆਪਾਂ ਨੂੰ ਜਿਵੇਂ ਚਲਾਉਣ 'ਚ।
ਅੱਛਾ, ਜੇ ਇੱਥੋਂ ਲਾਉਣੀ ਆ ਤਾਂ ਇਹਦੇ ਨਾਲ ਹੀ ਹੋ ਜਾਣੇ ਕਨੈਕਟ, ਜਿੰਨੀ ਕੁ ਕਟਾਈ ਇਹਦੀ ਹੋਊਗੀ ਉਨੀ ਕੁ ਉਨੀ ਹੋ ਜਾਣੀ ਆ।
ਹਾਂਜੀ ਹਾਂਜੀ, ਉਹ ਪੈਪਾਂ ਇੱਧਰ ਲੱਗੇ ਨੇ, ਉਨੀ ਕੁ ਪਿੱਛੇ ਕਟਾਈ ਉਹਦੀ ਹੋਊਗੀ।
ਇਹ ਵੀ ਬੜੀ ਘੈਂਟ ਚੀਜ਼ ਬਣਾ ਦੇ।
ਡਿਸਟ੍ਰੀਬਿਊਟਰ ਨਾਲ ਵੀ ਸਟੀਅਰਿੰਗ ਨਾਲ ਹੀ ਮੁੜਦਾ ਜੀ ਦੋਨੇ।
ਹੂੰ, ਇਹਦਾ ਬਾਈ ਕਿਵੇਂ ਦੱਸਦੇ ਸੀਗੇ?
ਜਿਵੇਂ ਆਹ ਚਾਦਰ ਲੱਗੀ ਹੋਈ ਆ, ਹੁਣ ਉੱਥੇ ਡਾਲਾ ਵੱਧਦਾ ਆ ਰਿਹਾ ਕਿਸੇ ਖੇਤ ਦੇ ਵਿੱਚ, ਹੁਣ ਆਪਾਂ ਆਪਾਂ ਆਲੂ ਨੂੰ ਚੁੱਕ ਕੇ ਪਟੇ 'ਚ ਪਾਉਣਾ ਵਾ ਉਹ ਬਾਹਰਲੀ ਸਾਈਡ, ਤੇ ਬਾਅਦ 'ਚ ਜਿਹੜਾ ਆਲੂ ਆਪਣਾ ਇੱਧਰ ਸਾਈਡ ਤੇ ਜਾਂਦਾ ਕਰਨ ਲਈ ਆਪਾਂ ਨੂੰ ਆਹ ਹੀ ਚਾਦਰ ਨੂੰ ਆਪਾਂ ਪੁੱਠੀ ਲਾ ਦੇਣਾ ਥੱਲੇ ਨੂੰ ਹੇਠਾਂ ਨੂੰ, ਉਹ ਆਲੂ ਫਿਰ ਵਿੱਚ ਜਾਣਗੇ ਜੀ।
ਹਾਂ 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 ਹੂੰ ਹੂੰ ਠੀਕ ਹੈ। ਅੱਛਾ, ਥੱਲੇ ਨੂੰ ਲਾ ਦੇਣੀ ਆ ਆਲੂ ਵਿੱਚ।
ਫਿਰ ਵੇਸਟੇਜ ਚੁੱਕ ਕੇ ਆਪਾਂ ਇੱਧਰ ਸਿੱਟਾਂਗੇ, ਇਹਦੇ ਗੇੜੇ ਕਰ ਦਾਂਗੇ ਪੁੱਠੇ ਆਪਾਂ, ਸਾਰੀ ਵੇਸਟ ਥੱਲੇ ਜਾਊਗੀ ਫਿਰ ਮਤਲਬ ਸਾਈਡ ਤੇ ਆਪਣੀ।
ਹੂੰ, ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਮਤਲਬ ਦੋਨੇ ਰਾਹ ਹੀ ਬਦਲੇ ਜਾਂਦੇ ਆ, ਆਲੂਆਂ ਦਾ ਰਾਹ ਵੀ ਬਦਲਿਆ ਜਾਂਦਾ, ਬੀਜ ਦਾ।
ਜਿਵੇਂ ਵੀ ਚਾਹੀਦਾ, ਜਿਵੇਂ ਵੀ ਚਾਹੀਦਾ ਉਸੇ ਤਰ੍ਹਾਂ ਹੀ ਮਤਲਬ ਕੰਮ ਆਪਾਂ ਲੈ ਸਕਦੇ ਮਸ਼ੀਨ ਤੋਂ।
ਹੂੰ, ਠੀਕ ਹੈ ਜੀ। ਵੀ ਐਡਰੈਸ ਕੀ ਆਪਣਾ?
ਆਪਣਾ ਜੀ ਮੇਨ ਸ਼ਹਿਰ ਆ ਜਾਂਦਾ ਜਗਰਾਉਂ, ਸੈਦੋਂ ਬੇਟ ਦੇ ਕੋਲੇ ਪਿੰਡ ਹੈਗਾ ਸਦਰ ਸਦਰਪੁਰਾ ਜੀ ਆਪਣਾ।
ਜਗਰਾਉਂ। ਠੀਕ ਆ, ਉੱਥੇ ਆ ਜਾਂਦਾ।
ਹਾਂਜੀ
ਜੇ ਕਿਸੇ ਭਰਾ ਨੇ ਤਿਆਰ ਕਰਵਾਉਣਾ ਤਾਂ ਕਿੰਨਾ ਕੁ ਟਾਈਮ ਪਹਿਲਾਂ ਤੁਹਾਡੇ ਕੋਲੇ ਆਰਡਰ ਹੋਊਗਾ?
ਜੀ, ਹੁਣ ਆਰਡਰ ਹੁਣ ਆਪਣੇ ਮਸ਼ੀਨਾਂ ਦੇ ਆ ਰਹੇ ਮਤਲਬ, ਤੇ ਆਪਣਾ ਜੋ ਮਸ਼ੀਨ ਦੇ ਵਿੱਚ ਪੰਦਰਾਂ ਵੀਹ ਦਿਨਾਂ 'ਚ ਆਪਣਾ ਜਦੋਂ ਆਲੂ ਸੀਜ਼ਨ ਤੋਂ ਪਹਿਲਾਂ ਮਸ਼ੀਨ ਆਪਾਂ ਨੂੰ ਰੈਡੀ ਹੋ ਕੇ ਮਿਲਣਗੀਆਂ।
ਜੀ। ਹੂੰ, ਮਤਲਬ ਤੁਹਾਨੂੰ ਸੀਜ਼ਨ ਤੋਂ ਪਹਿਲਾਂ ਪਹਿਲਾਂ ਮਸ਼ੀਨ ਮਿਲ ਜਾਣੀ ਆ ਜੇ ਤੁਸੀਂ ਹੁਣ ਆਰਡਰ ਕਰਦੇ ਆ।
ਬੁਕਿੰਗ ਹੁਣ ਸ਼ੁਰੂ ਹੋ ਰਹੀ ਹੈ ਜੀ। ਹਾਂਜੀ
ਹਾਂ, ਬੁਕਿੰਗ ਹੋ ਰਹੀ ਆ, ਤਾਂ ਟਾਈਮ ਤੋਂ ਟਾਈਮ ਫਿਰ ਲੱਗਣਾ ਹੀ ਆ। ਜਦੋਂ ਤੁਸੀਂ ਜਿੰਨਾ ਪਹਿਲਾਂ ਕਰਾ ਲਓਗੇ ਤਾਂ ਪਹਿਲਾਂ ਲੈ ਜਾਓਗੇ, ਜਿੰਨਾ ਬਾਅਦ 'ਚ ਹੋਊਗਾ।
ਹਾਂਜੀ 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 ਪਹਿਲਾਂ ਲੈ ਜਾਂਗੇ। ਹਾਂਜੀ,
ਪਰ ਸੀਜ਼ਨ ਵੇਲੇ ਨੂੰ ਤੁਹਾਨੂੰ ਦੇ ਦੇਣਗੇ। ਕੰਟੈਕਟ ਨੰਬਰ ਸਕਰੀਨ ਦੇ ਉੱਤੇ ਪਾਇਆ ਹੋਇਆ, ਜਾਣਕਾਰੀ ਪੂਰੀ ਲੈ ਲਿਓ। ਮਸ਼ੀਨ ਇੱਕ ਆ, ਕੰਮ ਤੁਹਾਡੇ ਸਾਰੇ ਕਰੂ। ਸੋ ਆਹ ਟਰਾਲੀ ਸਪੈਸ਼ਲ ਇਹਦੇ ਵਾਸਤੇ ਤਿਆਰ ਹੁੰਦੀ ਆ।
ਨਹੀਂ ਜੀ, ਸਪੈਸ਼ਲ ਨਹੀਂ, ਇਹ ਨਾਰਮਲ ਟਰਾਲੀ ਵਾਂਗੂ ਟਰਾਲੀ ਮਤਲਬ, ਤੇ ਜਿੰਨੀ ਆ ਕਿੱਟ ਲੱਗੀ ਸਾਰੀ ਖੁੱਲਦੀ ਆ।
ਠੀਕ ਹੈ। ਮੈਂ ਤਾਂ ਆਖਿਆ ਕਿਤੇ ਖਰਚਾ ਹੋਰ ਵੱਧ ਗਿਆ, ਟਰਾਲੀ ਅੱਡ ਤੋਂ ਬਣਾਉਣੀ ਪਊਗੀ।
ਨਹੀਂ ਨਹੀਂ, ਅੱਡ ਤੋਂ ਨਹੀਂ ਕੋਈ ਬਣਾਉਣੀ ਬਣੀ ਜੀ।
ਠੀਕ ਹੈ।
ਇਹਦਾ ਬੀ ਸ਼ੇਪ ਆਪਾਂ ਇਹਦਾ ਆਲੂ ਮਤਲਬ ਜਿੰਨਾ ਆਪਾਂ ਅੱਗੇ ਉਹ ਮਸ਼ੀਨ 'ਚ ਪਾਉਣਾ ਵਾ ਢੇਰ ਲਾਉਣ ਲਈ, ਉਹਨਾਂ ਆਪਾਂ ਇਹਦਾ ਗਲਾ ਦਿੱਤਾ ਹੋਇਆ ਵਾ।
ਹੂੰ ਹੂੰ ਠੀਕ ਹੈ, ਉਹਨਾਂ ਕੁ ਦਿੱਤਾ ਹੋਇਆ, ਮਤਲਬ ਆਹ ਚੀਜ਼ ਖੁੱਲ੍ਹ ਜਾਂਦੀ ਆ, ਟਰਾਲੀ ਤੁਹਾਡੀ ਉਵੇਂ ਦੀ ਉਵੇਂ ਹੀ ਰਹੂਗੀ ਬਾਅਦ ਦੇ ਵਿੱਚ।
ਇਹ ਸਾਰਾ ਸਮਾਨ ਖੁੱਲਦਾ ਜੀ ਇਹਦਾ, ਉਹ ਟਰਾਲੀ ਉਵੇਂ ਦੀ ਉਵੇਂ ਸਾਰਾ ਸਮਾਨ ਵਿੱਚ ਖੁੱਲਦਾ ਜੀ ਆਪਣਾ ਇਹ।
ਠੀਕ ਆ, ਮਤਲਬ ਇਹ ਫੀਚਰ ਵੱਖਰਾ ਦੇਤਾ ਵੀ ਜਦੋਂ ਤੁਸੀਂ ਤਿਆਰ ਕਰਨੀ ਆਲੂ ਵਾਲੀ ਤਾਂ ਉਹ ਨਾਲ ਦੀ ਨਾਲ ਲੱਗ।
ਹਾਂਜੀ ਹਾਂਜੀ, ਇਹ ਸਮਾਨ ਅਸੀਂ ਨਾਲ ਦਵਾਂਗੇ। ਟਰਾਲੀ ਤੁਸੀਂ ਦੱਸਣਾ ਸਾਢੇ ਸੱਤ ਜਾਂ ਛੇ ਜਾਂ ਕਿੰਨੀ ਤੁਹਾਡੀ ਟਰਾਲੀ ਆ, ਤੁਹਾਨੂੰ ਉਨੇ ਸਾਈਜ਼ ਬਣਾ ਕੇ ਤੁਹਾਡੇ ਕੋਲ ਪਹੁੰਚਦਾ ਹੋਊ ਜੀ ਇਹ ਸਾਰਾ।
ਹਾਂ, ਠੀਕ ਹੈ ਜੀ। ਇਹ ਉਹਦੇ ਵਿੱਚ ਆ ਜਾਂਦੇ ਆਪਣੇ ਰੈਕਰ ਵਿੱਚ।
ਹਾਂਜੀ, ਉਹ ਰੈਕਰ ਮਸ਼ੀਨ ਜਾਂ ਢੇਰ ਲਾਉਣ ਮਸ਼ੀਨ ਕਹਿ ਦਈਏ ਜੀ।
ਠੀਕ ਹੈ। ਡਿੱਗਰ ਬਾਰੇ ਕੀ ਖਾਸ ਹੈ ਇਹਦੇ ਵਿੱਚ ਹੁਣ?
ਇਹ 'ਚ ਖਾਸ ਤਾਂ ਇੱਕ ਜੀ ਇਹ ਆ ਗਿਆ, ਜਿਵੇਂ ਨਾਰਮਲ ਡਿੱਗਰ ਹੁੰਦੇ ਆ ਆਪਣੇ, ਇਹਨੂੰ ਆਪਾਂ ਲਿੰਕਾਂ 'ਚ ਪਾ ਸਕਦੇ ਆ ਤੇ ਆਹ ਵਿੱਚ ਸਮਾਨ ਸਾਰਾ ਨਿਕਲ ਜਾਂਦਾ ਵਾ, ਤੇ ਜੇ ਲਿੰਕਾਂ 'ਚ ਨਹੀਂ ਪਾਉਣਾ, ਟਾਪ ਲਿੰਕ 'ਚ, ਇਹ ਫੱਟੀ 'ਚ ਹੀ ਪੈ ਜਾਂਦਾ ਵਾ।
ਹੂੰ ਹੂੰ ਠੀਕ ਹੈ। ਫੱਟੀ 'ਚ ਪੈ ਜਾਂਦਾ, ਮਤਲਬ ਜਿਵੇਂ ਆਪਾਂ ਲਿਫਟ ਦੀ ਕੰਪੈਸਿਟੀ ਕਹਦੇ ਕਿ ਘੱਟ ਹੁੰਦੀ ਆ, ਚੱਕਿਆ ਜਾਂਦਾ, ਮੂਹਰੋਂ ਟਰੈਕਟਰ ਚੱਕਿਆ ਜਾਂਦਾ, ਤਾਂ ਇਹਦੇ ਵਿੱਚ ਹੀ ਪਾ ਕੇ ਆਪਾਂ।
ਘੱਟ ਆ ਜੀ। ਹਾਂਜੀ ਹਾਂਜੀ, ਚੁੱਕ ਚੁੱਕਿਆ ਜਾਂਦਾ। ਹਾਂਜੀ, ਪਿੱਛੇ ਆਪਣਾ ਟਾਇਰ ਹਿੱਸਾ ਆ ਗਿਆ, ਇਹ ਵੀ ਆਪਣਾ ਟਾਇਰ ਹਿੱਸਾ ਆਪਣਾ ਕਟਾਈ ਕਰਦਾ ਵਾ, ਇਹ ਵੀ ਕਟਾਈ ਕਰਦਾ ਡਿੱਗਰ ਜੀ।
ਠੀਕ ਹੈ। ਅੱਛਾ, ਇਹ ਵੀ ਕਟਾਈ ਕਰਦਾ। ਠੀਕ ਹੈ।
ਇਹ ਡਿਸਟ੍ਰੀਬਿਊਟਰ ਦੇ ਨਾਲ ਵੀ, ਟਰੈਕਟਰ ਦੇ ਸਟੇਅਰ ਨਾਲ ਵੀ ਜੀ, ਦੋਨਾਂ ਨਾਲ ਜੀ।
ਹੂੰ, ਠੀਕ ਹੈ ਜੀ। ਤੇ ਅੱਗੇ ਆ ਜਾਂਦਾ ਇਹ ਇਹ ਫਿਰ ਲਾਈਨ ਬਣ ਜਾਂਦੀ ਹੈ ਇਹਦੇ ਨਾਲ।
ਇਹ ਜੀ ਦੋ ਵੱਟਾਂ ਦਾ ਆਲੂ ਇੱਕ ਤੇ ਇਕੱਠਾ ਕਰ ਦਿੰਦਾ, ਤੇ ਫਿਰ ਦੂਜੀ ਜਿਹੜੀ ਮਸ਼ੀਨ ਆਪਣੀ ਤੇ ਬੋਰੀ ਭਰਨ ਵਾਲੀ ਆ ਜਾਂ ਟਰਾਲੀ 'ਚ ਪਾਉਂਦੀ ਆ, ਉਹਦੇ ਗੇੜੇ ਘੱਟ ਲੱਗਣ ਤੇ ਦੋ ਵੱਟਾਂ ਦਾ ਆਲੂ ਇੱਕ ਮਸ਼ੀਨ ਤੇ ਇਕੱਠਾ ਹੋ ਜਾਂਦਾ ਜੀ ਉਹਦੇ 'ਚ,
ਹੂੰ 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 ਮਤਲਬ ਇਹ ਦੋ ਵੱਟਾਂ ਦਾ ਕੰਮ ਇੱਕ 'ਚ ਕਰ ਜੂਗੀ, ਜਿੱਥੇ ਉਹਨੇ ਤੀਹ ਗੇੜੇ ਲਾਉਣੇ ਪੰਦਰਾਂ ਗੇੜੇ ਲੱਗ ਜਾਣਗੇ, ਅੱਧਾ, ਹਾਂ, ਅੱਧੇ ਅੱਧੇ ਕਿੱਲੇ ਦਾ ਰਹਿ ਜੂ ਕੰਮ।
ਇੱਕ 'ਚ ਕਰ ਦੇਣਾ। ਹਾਂਜੀ, ਅੱਧੇ ਰਹਿਣਾ, ਜਿਵੇਂ ਕਿੱਲਾ ਕਹਿ ਦਈਏ, ਅੱਧਾ ਕਿੱਲਾ ਕੰਮ ਉਹਦਾ ਰਹਿ ਗਿਆ ਮਤਲਬ ਵੀ, ਕਿਉਂਕਿ ਮਸ਼ੀਨ ਦੀ ਲੈਂਥ ਵਾਲੀ ਹੋਣ ਕਰਕੇ ਉਹਦੇ ਗੇੜੇ ਘੱਟ ਲੱਗਣੇ ਜ਼ਰੂਰੀ ਆ ਉਹਦੇ।
ਹਾਂ ਬਿਲਕੁਲ ਜੀ, ਕਿਉਂਕਿ ਉਹ ਥੋੜ੍ਹਾ ਜਿਹਾ ਲੈਂਥ ਕਿੰਨੀ ਦੱਸੀ ਸੀ ਉਹਦੀ ਲੈਂਥ?
ਹਾਂਜੀ ਹਾਂਜੀ, ਉਹ ਅਠਾਈ ਫੁੱਟ ਲੰਬਾਈ ਉਹਦੀ ਜੀ।
ਅਠਾਈ ਫੁੱਟ ਲੰਬਾਈ ਆ, ਫਿਰ ਉਹ ਮੋੜਾ ਮੜਾਈ ਦਾ ਔਖਾ ਹੋ ਜਾਂਦਾ, ਤਾਂ ਉਹਦਾ ਕਰਕੇ ਇਹਦੇ ਨਾਲ ਦੋ ਦਾ ਕੰਮ ਮਨ ਇੱਕ 'ਚ ਹੋ ਜਾਂਦਾ ਸਾਰਾ।
ਹਾਂਜੀ ਹਾਂਜੀ, ਇੱਕ 'ਚ ਹੋ ਜਾਣਾ।
ਹਾਂਜੀ।
ਬਾਕੀ ਜਿਵੇਂ ਡਿੱਗਰ ਆਪਣਾ ਆ ਗਿਆ, ਰਬੜ ਕੋਟਿੰਗ, ਆਪਣੇ ਗਰਾਰੀਆਂ ਆ ਜਾਂਦੀਆਂ, ਨਾਈਲੋਨ ਡੈਡਲ ਪੁਲੀਆਂ ਆਪਣੀ ਕਲਰ ਵਾਲੀਆਂ ਰਬੜ ਵਾਲੀਆਂ ਆ ਗਈਆਂ, ਤੇ ਆ ਇੱਕ ਨਵਾਂ ਕਰਿਆ ਆਪਾਂ ਇਹ 'ਚ ਸਾਰਾ ਰਬੜ ਕੋਟਿੰਗ ਜਾਲ, ਨਾਰਮਲ ਜ਼ਿਆਦਾਤਰ ਸਰੀਏ ਵਾਲਾ ਹੁੰਦਾ ਜੀ ਇਹ।
ਅੱਛਾ, ਰਬੜ ਕੋਟਿੰਗ। ਹੂੰ ਹੂੰ ਅੱਛਾ ਅੱਛਾ, ਰਬੜ ਸਰੀ ਵਾਲਾ ਹੁੰਦਾ। ਹਾਂ, ਇਹਦੇ ਨਾਲ ਤਾਂ ਫਿਰ ਆਲੂ ਦੀ ਕੁਆਲਿਟੀ ਖਰਾਬ ਨਹੀਂ ਹੁੰਦੀ।
ਆਲੂ ਕੁਆਲਿਟੀ ਕੁਛ ਵੀ ਨਹੀਂ ਆਲੂ ਨੂੰ ਹੋਣਾ।
ਚਲਾਉਣ ਵਾਸਤੇ ਫਿਰ ਕਿੰਨੇ ਐਚ ਪੀ ਚਾਹੀਦਾ ਟਰੈਕਟਰ?
ਇਹ ਵੀ ਨਾਰਮਲ ਜੀ ਟਰੈਕਟਰ ਚਾਲੀ ਜਾਂ ਬਿਆਲੀ ਐਚ ਪੀ ਬਦਲ ਨਾ ਕੋਈ ਫੋਰ ਫੋਰ ਦੀ ਲੋੜ।
ਚਾਲੀ ਬਿਆਲੀ ਐਚ ਪੀ। ਆਹ ਤਾਂ ਵੱਡਾ ਲਾ ਰੱਖਿਆ ਮੈਨੂੰ ਲੱਗਦਾ।
ਇਹ ਤਾਂ ਜੀ ਵੱਡਾ ਲਾ ਰੱਖਿਆ ਆਪਣਾ, ਮਤਲਬ ਇੱਥੇ ਆਏ ਸੀਗੇ ਤੇ ਨਾਰਮਲੀ ਜੋ ਟਰੈਕਟਰ ਕੋਈ ਵੀ ਛੋਟਾ ਕਹਿ ਦਈਏ ਆਪਾਂ, ਫੋਰਡ ਕਹਿ ਦਈਏ ਜਾਂ ਮੈਸੀ ਕਹਿ ਦਈਏ, ਨਾਰਮਲ ਵੀ ਪੁਰਾਣਾ ਮਾਡਲ ਕੋਈ ਵੀ ਤੇ ਲਾ ਸਕਦੇ ਆਪਾਂ, ਮਤਲਬ ਇਹ ਨਹੀਂ ਵੀ।
ਅੱਛਾ ਅੱਛਾ, ਵੈਸੇ ਹੀ ਲਾ ਰੱਖਿਆ। ਹਾਂ, ਕਈ ਵਾਰ ਕੀ ਭਰਾ ਕਹਿ ਕਈ ਵਾਰੀ ਭਰਾ ਕਹਿ ਦਿੰਦੇ ਵੀ ਟਰੈਕਟਰ ਤਾਂ ਤੁਸੀਂ ਵੱਡਾ ਲਾ ਰੱਖਿਆ, ਕਹਿ ਰਹੇ ਹੋ ਛੋਟਾ।
ਹਾਂਜੀ ਹਾਂਜੀ
ਇਹ ਦੱਸ ਦਈਏ ਵੀ ਇਹ ਵੈਸੇ ਲਾਇਆ ਹੋਇਆਗਾ ਤੇ ਪਰ ਚਾਲੀ ਬਿਆਲੀ ਐਚ ਪੀ ਦਾ ਇਹ ਟਰੈਕਟਰ ਜਿਹੜਾ ਉਹ ਚਲਾ ਦੂ।
ਹਾਂਜੀ ਹਾਂਜੀ ਇਹਦੇ ਟਰੈਕਟਰ ਕੋਈ ਵੀ ਲਾ ਸਕਦੇ ਹੋ ਕੋਈ। ਹੁਣ ਆਪਾਂ ਨੂੰ ਇਹਦੇ 'ਚ ਵੇਟ ਪਾਉਣ ਦੀ ਟਰੈਕਟਰ ਦੇ ਮੂਹਰੇ ਮੂਹਰੇ ਬਿਲਕੁਲ ਵੀ ਲੋੜ ਨਹੀਂ ਜੀ, ਵੇਟ ਖਤਮ ਹੋ ਗਿਆ ਜੀ, ਪਾਉਣੇ ਪਾਉਣੇ ਪੈਣਗੇ ਜੀ।
ਹੂੰ ਹਾਂ, ਮੇਨ ਗੱਲ ਇਹ ਆ ਵੀ ਹੁਣ ਵੇਟ, ਹਾਂ ਜੇ ਇੱਥੇ ਪਾਵਾਂਗੇ ਤਾਂ ਆਪਾਂ ਨੂੰ ਵੇਟ ਪਾਉਣੇ ਪੈਣਗੇ।
ਹਾਂਜੀ,
ਹਾਂ ਆਹੋ ਦੇਖੋ ਤੁਸੀਂ ਵੀ ਵੇਟ ਕਿੰਨੇ ਕਿੰਨੇ ਪਾਏ ਹੋਏ ਆ।
ਇਹ ਅਸੀਂ ਟਰੈਕਟਰ ਪਾਉਂਦੇ ਹੁੰਦੇ ਆਪਦੇ ਖੇਤਾਂ 'ਚ ਡਿੱਗਰ ਚੱਲ ਰਹੇ ਆ ਤੇ ਤਾਂ ਵੇਟ ਵੱਧ ਪਾਉਣੇ ਪਏ ਆਪਾਂ ਨੂੰ ਇਹਦੇ 'ਚ,
ਠੀਕ ਆ ਜੀ, ਤਾਂ ਹਾਂ ਹਾਂ ਠੀਕ ਆ। ਹੁਣ ਡਿੱਗ ਉਹਦੀ ਲੋੜ ਹੀ ਨਹੀਂ ਵੇਟਾਂ, ਹਾਂ ਵੇਟਾਂ ਦੀ ਵੀ ਲੋੜ ਨਹੀਂ ਹੈਗੀ, ਵੈਸੇ ਖਿੱਚੀ ਜਾਂਦਾ।
ਉਹਦੇ 'ਚ ਲੋੜ ਕੋਈ ਨਹੀਂ ਜੀ। ਹਾਂਜੀ ਹਾਂਜੀ ਇਹ ਜੀ ਆਪਾਂ ਜਿਵੇਂ ਢੇਰ ਲਾਉਣ ਵਾਲੀ ਮਸ਼ੀਨ ਜਿਵੇਂ ਕਹਿ ਦਈਏ ਆਪਾਂ ਉਹਨੂੰ, ਤੇ ਜਿਵੇਂ ਕੋਈ ਆਪਾਂ ਹੁਣ ਉਹ ਮਸ਼ੀਨ ਆਪਾਂ ਟਰਾਲੀਆਂ ਭਰ ਕੇ ਲੈ ਕੇ ਆਵਾਂਗੇ ਤੇ ਕਿਤੇ ਰਸਤੇ ਛੋਟੇ ਆਪਣੇ ਪਈਆਂ, ਉੱਥੇ ਟਰੱਕ ਨਹੀਂ ਹੁੰਦਾ ਜਾਂ ਜਾ ਨਹੀਂ ਸਕਦਾ, ਜਾਂ ਉੱਥੇ ਆਪਾਂ ਨੂੰ ਕਿਤੇ ਵਿਹਲੇ ਥਾਂ ਖੜਾ ਕੇ ਮਸ਼ੀਨ ਨੂੰ ਉੱਥੇ ਬੋਰੀਆਂ ਪਾ ਮਸ਼ੀਨ ਨਾਲ ਭਰ ਸਕਦੇ ਆਪਾਂ।
ਅੱਛਾ। ਹੂੰ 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 ਹਾਂ, ਆਹ ਕੀ ਚੀਜ਼ ਬਣਾਤੀ ਆ ਕਾਹਦੇ ਲਈ?
ਇਹ ਜੀ ਆਪਾਂ ਸਿਸਟਮ ਕਰਿਆ ਵਾ, ਇਹ ਹਿੱਸੇ ਨਾਲ ਅਟੈਚ ਹੋ ਜਾਂਦਾ ਮਸ਼ੀਨ ਤੇ ਆਪਣਾ ਟਰਾਲੀ ਦੇ ਜੀ, ਟਰਾਲੀ ਦੇ ਹਿੱਸੇ ਨਾਲ।
ਟਰਾਲੀ ਦੇ ਹਿੱਸੇ ਨਾਲ। ਠੀਕ ਹੈ,
ਤੇ ਕਿੰਨੇ ਫੁੱਟ ਟਰਾਲੀ ਵੱਡੀ ਜਾਂ ਛੋਟੀ ਆਪਣੀ, ਉਸ ਨਾਲ ਇੱਥੇ ਪਿੰਨਾਂ ਪੈ ਜਾਂਦੀਆਂ ਇਹਦੇ 'ਚ, ਤੇ ਇਹਨੂੰ ਚੁੱਕਣਾ ਤੇ ਰੱਖਣਾ, ਮਤਲਬ ਉਧਰੋਂ ਆਪਾਂ ਇਸ਼ਾਰੇ ਮਾਰਨਾ, ਇਹਨੇ ਇੱਧਰ ਲੌਕ ਹੋ ਜਾਣਾ ਵਾ।
ਠੀਕ ਹੈ। ਹੂੰ ਠੀਕ ਆ, ਮਤਲਬ ਹੁੱਕ ਜੁੜਨ ਵਾਲਾ ਕੰਮ ਆ ਵੀ ਟਰਾਲੀ ਜੋੜ ਦੇਣੀ ਆ।
ਹਾਂਜੀ ਹਾਂਜੀ ਰੋਡ ਨਾਲ ਜੇ ਟਰਾਲੀ ਨਾਲ ਇਹਨੂੰ ਬੈਕ ਵੀ ਕਰਨਾ, ਮਸ਼ੀਨ ਨੂੰ ਬੈਕ ਵੀ ਕਰ ਲਾਂਗੇ, ਇਹਨੂੰ ਖਿੱਚ ਵੀ ਸਕਦੇ ਹਾਂ ਅੱਗੇ।
ਹੂੰ ਹੂੰ ਇਹਦੇ ਵਿੱਚ ਬਾਈ ਤੁਸੀਂ ਕਹਿੰਦੇ ਵੀ ਇਹ ਢੇਰ ਲਾਊ ਲਾਊ ਕਿਹੜੇ ਤਰੀਕੇ ਨਾਲ? ਕੋਈ ਇੰਜਨ ਨਹੀਂ, ਕੋਈ ਹੋਰ ਨਹੀਂ ਹੈਗਾ।
ਇਹ ਤੇ ਜੀ ਟਰਾਲੀ ਇੱਕ ਤਾਂ ਬੋਰੀ ਵਾਲੀ ਆਊਗੀ, ਉਹ ਉਹ ਉਹਦੇ ਨਾਲ ਉਸ ਲੋਡ ਵੀ ਆਪਾਂ ਸੈੱਟ ਸਕਦੇ ਹਾਂ ਜੇ ਮਾਲ ਆਪਾਂ ਡਾਲਾ ਇੱਥੇ ਲੱਗ ਗਿਆ ਟਰਾਲੀ ਦਾ, ਤੇ ਇਹਦੇ ਤੇ ਆਪਾਂ ਲੈਫਟ ਵੀ ਕਰ ਸਕਦੇ ਹਾਂ ਟਰਾਲੀ ਦੀ।
ਹੂੰ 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 ਠੀਕ ਆ। ਇਹ ਚੱਲੂ ਕਾਹਦੇ ਨਾਲ ਇਹ ਫਿਰ?
ਚੱਲਣਾ ਜੀ ਇਹ ਇੰਜਨ ਨਾਲ ਪਿੱਛੋਂ ਜੀ,
ਅੱਛਾ, ਇੰਜਣ ਪਿੱਛੇ ਆ, ਇੰਜਣ ਲੱਗਿਆ ਹੋਇਆ, ਆਰਾਮ ਨਾਲ ਚੱਲੀ ਜਾਂਦਾ। ਇਹਦਾ ਖਰਚਾ ਵੀ ਬਹੁਤ ਘੱਟ ਹੋਣਾ ਫਿਰ ਇਹਦਾ।
ਬਹੁਤ ਆਰਾਮ ਨਾਲ ਜੀ। ਇਹਦਾ ਜੀ ਦਸ ਦਿਨ ਡੀਜ਼ਲ ਨਹੀਂ ਮੁੱਕਦਾ ਇਹਦਾ ਜੀ, ਆਪਾਂ ਨੂੰ ਸੁੰਘਣਾ ਤੇਲ ਆ ਜੀ ਇਹਦਾ।
ਇਹਦਾ ਪਾ ਕੇ ਭੁੱਲ ਜਾਓ, ਸੁੰਘਣ ਵਾਲਾ ਕੰਮ ਹੀ ਆ। ਆਹ ਦਿਖਾਈ ਦੀਪਕ, ਆਹ ਲੱਗਿਆ ਹੋਇਆ ਇੰਜਣ। ਠੀਕ ਆ, ਇਹ ਇੰਜਣ ਦੇ ਉੱਤੇ ਚੱਲਦਾਗਾ। ਇਹਨੇ ਚੱਲੀ ਜਾਣਾ ਢੇਰ ਜਿਵੇਂ ਜਿਵੇਂ ਵਧੀ ਜਾਂਦਾ ਅੱਗੇ ਨੂੰ ਰੁੜੀ ਜਾਣਾ, ਟਰਾਲੀ ਲੱਗੀ ਜਾਣਾ।
ਆ ਰੋੜੀ ਨਾ ਉਹ ਉਸ ਟਰਾਲੀ ਨੇ ਖਿੱਚਣਾ ਉਹਨਾਂ ਨੂੰ ਅੱਗੇ ਨੂੰ, ਜਿਵੇਂ ਜਿਵੇਂ ਢੇਰ ਪਿੱਛੇ ਲਾਈ ਜਾਂਦੇ ਆਪਾਂ ਜੀ।
ਠੀਕ ਹੈ। ਆਹ ਕੀ ਬਣਾਇਆ ਹੋਇਆ ਬਈ?
ਇਹੋ ਹੀ ਦੱਸਿਆ ਜਿਵੇਂ ਤੁਹਾਨੂੰ ਮੈਂ ਜੀ, ਮਾਲ ਜਿਵੇਂ ਆਪਾਂ ਖੁੱਲੇ ਥਾਂ ਲਿਆ ਕੇ ਇਹਨੇ ਮਾਲ ਇਹ 'ਚ ਕੱਢੀ ਜਾਣਾ ਵਾ।
ਠੀਕ ਆ, ਜੇ ਢੇਰ ਨਹੀਂ ਲਾਉਣਾ ਤਾਂ ਫਿਰ ਸਿੱਧੀਆਂ ਬੋਰੀਆਂ ਭਰ ਸਕਦੇ ਆ।
ਹਾਂ, ਸਿੱਧੀਆਂ ਬੋਰੀਆਂ ਇਹ ਜਿਵੇਂ ਉਹ ਉਹਨਾਂ ਨੂੰ ਕਹਿ ਸਕਦਾ ਆਪਾਂ, ਜਿਹੜਾ ਬੰਦਾ ਕੱਚਾ ਆਲੂ ਦਾ ਕੰਮ ਕਰ ਰਿਹਾ ਜੀ, ਟਰਾਲੀ ਭਰ ਕੇ ਆਈ ਤੇ ਬੋਰੀਆਂ ਇੱਧਰ ਦੀ ਸਾਰਾ ਆਲੂ ਸਾਫ਼ ਕਰਕੇ ਦੁਬਾਰੇ ਫਿਰ ਇਹਦੇ ਵਿੱਚ ਦੀ ਆਪਾਂ ਉੱਥੇ ਬੋਰੀਆਂ ਭਰ ਕੇ ਟਰੱਕ ਲੋਡ ਕਰ ਸਕਦੇ ਨਾਲ ਨਾਲ।
ਹੂੰ ਹੂੰ ਇੱਕ ਇੱਕ ਗੱਲ ਆ ਬਾਈ, ਆਲੂ ਦੀ ਬੜੀ ਤੁਸੀਂ ਕੇਅਰ ਕਰਦੇ ਹੋ ਨਾ, ਸੇਫਟੀ ਬੜੀ ਹੈ।
ਆ ਨਹੀਂ ਜੀ, ਜਿੱਥੇ ਆਪਾਂ ਜੀ ਏਰੀਆ 'ਚ ਖੜੇ ਹਾਂ, ਜਲੰਧਰ ਏਰੀਆ, ਇਹ ਨਾ ਜੀ ਸਕਰੈਚ ਆਲੂ ਨੂੰ ਪੈ ਜਾਵੇ, ਕਹਿੰਦੇ ਸਾਨੂੰ ਤਾਂ ਕਹਿੰਦੇ ਬਹੁਤ ਔਖਾ ਹੋ ਜਾਂਦਾ ਕੰਮ ਤੇ, ਕਹਿੰਦੇ ਸਕਰੈਚ ਆਲੂ ਨੂੰ ਪੈ ਜਾਵੇ ਤਾਂ।
ਹਾਂ ਹਾਂ ਠੀਕ ਹੈ, ਠੀਕ ਆ, ਮਤਲਬ ਇਹਦੇ ਨਾਲ ਸਕ੍ਰੈਚ ਵਾਲਾ ਤਾਂ ਕੰਮ ਹੀ ਨਹੀਂ ਹੈਗਾ।
ਹਾਂਜੀ ਹਾਂਜੀ ਕੋਈ ਸੀਡ ਦਾ ਕੰਮ ਆ ਜਿੱਥੇ ਆਪਾਂ ਖੜੇ ਹਾਂ ਬੰਨਾਂ ਕੋਲੇ
ਹਾਂ, ਇਹ ਇਹਦਾ ਵੀ ਆਪਾਂ ਦਿਖਾ ਦਈਏ ਬਈ, ਆਹ ਜਿਹੜਾ ਇਹ ਦੁਬਾਰਾ ਫੇਰ ਛਾਣਾ ਛਣਾਈ ਹੋ ਜਾਂਦੀ ਇਹਦੀ।
ਜੀ। ਇੱਥੇ ਮਾੜੀ ਮੋਟੀ ਜਿਹੜੀ ਲੇਬਰ ਤੋਂ ਮਿੱਟੀ ਇਹ 'ਚ ਰਹਿ ਗਈ ਮਤਲਬ, ਜਾਂ ਮਸ਼ੀਨ ਨੇ ਛੱਡਤੀ, ਉਹਦੇ ਮਿੱਟੀ ਵੀ ਡਲੀਆਂ ਜਾਂ ਘਾਹ ਫੂਸ ਨੇ ਸਾਰਾ ਰੋਲਰਾਂ ਨੇ ਥੱਲੇ ਖਿੱਚ ਲੈਣਾ ਮਤਲਬ।
ਹੂੰ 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 ਹੂੰ
ਆਹ ਵੀ ਆਪਣਾ ਸਾਰਾ ਰਬੜ ਕੋਟਿੰਗ ਆ ਜੀ, ਸਾਰੀ ਰਬੜ ਰਬੜ ਖੱਬੇ ਸੱਜੇ ਵੀ, ਮਤਲਬ ਵੀ ਆਲੂ ਖਰਾਬ ਬਿਲਕੁਲ ਨਾ ਹੋਵੇ, ਸਾਰੀ ਰਬੜ ਜੀ ਸਾਰੀ।
ਮੈਂ ਦੇਖੀ ਜਾਂਦਾ, ਮੈਂ ਕਿਹਾ ਵੀ। ਹੂੰ ਅੱਛਾ, ਅੱਗੇ ਵੀ ਰਬੜੀ ਆ ਸਾਰੀ, ਸਾਰੀ ਰਬੜ ਆ। ਠੀਕ ਕਹਿੰਦੇ ਸੀ ਵੀ ਇਕੱਠਾ ਹੋ ਜਾਂਦਾ ਦੁਬਾਰੇ।
ਹਾਂਜੀ, ਉਹ ਉੱਥੋਂ ਇਕੱਠਾ ਹੋ ਗਏ ਜਿਵੇਂ ਜਿੰਦੇ ਦੇ ਵਾਂਗੂ ਆਪਾਂ ਕਹਿ ਦਈਏ, ਆਪਾਂ ਵੱਟ ਪਾਉਂਦੇ ਜਿਵੇਂ ਆਪਾਂ ਕਹਿ ਦਈਏ, ਤੇ ਇਹਨੂੰ ਵੀ ਪਟਾ ਲੱਗਿਆ ਹੋਇਆ, ਫਿਰ ਆਪਣਾ ਰਬੜ ਕੋਟਿੰਗ ਆ ਗਈ ਸਾਰੀ।
ਹਾਂ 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 ਹਾਂ
ਇੱਥੇ ਇਕੱਠਾ ਹੋ ਕੇ ਆਲੂ ਇੱਥੇ ਫਿਰ ਆ ਥੱਲੇ ਆ ਜਾਣਾ, ਚਾਹੇ ਇਹਦੇ ਵਿੱਚ ਆ ਜਾਵੇ ਜਾਂ ਢੇਰੀ ਥੱਲੇ ਲੱਗ ਜਾਵੇ, ਚਾਹੇ ਇਹਦੇ ਨਾਲ ਆਪਾਂ ਮਾਲ ਆਪਾਂ ਗ੍ਰੇਡਰ 'ਚ ਹੀ ਪਾ ਸਕਦੇ ਆਪਾਂ।
ਹੂੰ ਹਾਂ, ਸ਼ੇਪ ਬਣਾਤੀ। ਹਾਂ, ਜਿੱਥੇ ਜਿੱਥੇ ਮਰਜ਼ੀ ਲਾ ਲਓ। ਠੀਕ ਹੈ।
ਸਿੱਧਾ
ਸਿੱਧਾ ਗ੍ਰੇਡਰ ਦੀ ਹੈ।
ਆਲੂ ਪੱਟ ਕੇ ਟਰਾਲੀ ਆਈ, ਟਰਾਲੀ 'ਚ ਮਾਲੇ 'ਚ ਆਇਆ, ਗ੍ਰੇਡਰ 'ਚ ਆਇਆ, ਗ੍ਰੇਡਰ ਤੋਂ ਕੰਡਾ ਹੋਇਆ, ਕੰਡੇ ਤੋਂ ਬਾਅਦ ਸਿੱਧੀ ਟਰਾਲੀ ਜੀ।
ਹਾਂ। ਹੂੰ। ਫਿਰ ਤਾਂ ਸਾਰਾ ਕੰਮ ਨਿਬੇੜਤਾ ਤੁਸੀਂ, ਐਂ ਕਹਿ ਦਿਓ ਚੈਨ ਪੂਰੀ ਬਣ ਗਈ।
ਹਾਂਜੀ, ਸਾਰੀ ਚੈਨ ਪੂਰੀ ਬਣ ਗਈ ਜੀ ਆਪਣੀ। ਹਾਂਜੀ, ਲੋਡਿੰਗ ਹੋ ਕੇ ਬਸ ਸਿੱਧਾ ਆਪਣਾ ਸਟੋਰ ਚਾਲੂ,
ਮਤਲਬ ਕੇਰਾਂ ਇੱਕ ਵਾਰੀ ਮਸ਼ੀਨ ਬਾੜਨੀ ਹੈ ਖੇਤ ਦੇ ਵਿੱਚ, ਸੰਸੇ ਫਿਕਰ ਮੁੱਕ ਗਏ।
ਸਾਰਾ ਕੰਮ ਖਤਮ ਕਰਦਾ ਜੀ।
ਠੀਕ ਚੀਜ਼ ਆ।
ਇਹ ਜੀ ਜਿਵੇਂ ਆਪਾਂ ਹੁਣ ਢੇਰੀ ਸ਼ੁਰੂ ਕਰਨੀ ਇੱਥੇ ਆਪਾਂ ਢੇਰ ਤੇ ਵੀ ਦੇਖੋ ਹੁਣ ਆਲੂ ਹੁਣ ਪੰਜ ਜਾਂ ਛੇ ਫੁੱਟ ਤੋਂ ਥੱਲੇ ਡਿੱਗਣਾ ਵਾ ਆਲੂ ਦਾ ਛਿਲਕਾ ਲਊਗਾ।
ਹੂੰ
ਫਿਰ ਆਲੂ ਦੀ ਸਪੀਡ ਘਟਾਉਣ ਲਈ ਫਿਰ ਆਪਣੀਆਂ ਵਿੱਚ ਬੈਲਟਾਂ ਆ ਗਈਆਂ ਸਾਰੀਆਂ, ਜਿਵੇਂ ਆਪਣੀ ਉਹ ਮਸ਼ੀਨ 'ਚ ਲੱਗੀਆਂ ਹੋਈਆਂ ਉਵੇਂ।
ਹੂੰ। ਅੱਛਾ, ਠੀਕ ਹੈ,
ਤੇ ਜਿਵੇਂ ਤੋਂ ਇਹ ਇੱਥੇ ਲੱਗ ਗਿਆ, ਆਪਣੀ ਪੈ ਜਾਣੀ ਕੁੰਡੀ ਉੱਪਰ ਜੀ,
ਠੀਕ ਹੈ। ਅੱਛਾ, ਇੱਧਰ ਲੈ ਆ ਜਾਣੀ ਹੈ।
ਇੱਥੇ ਲੱਗ ਜਾਣੀ ਜੀ।
ਠੀਕ ਹੈ।
ਤੇ ਆਲੂ ਫਿਰ ਇਹ 'ਚ ਡਿੱਗੂਗਾ।
ਹੂੰ
ਜਦੋਂ ਢੇਰੀ ਦੀ ਹਾਈਟ ਇੰਨੀ ਕੁ ਹੋ ਗਈ, ਬਰੋਬਰ ਟੱਚ ਹੋਣ ਲੱਗ ਗਿਆ, ਇਹਨੂੰ ਦੁਬਾਰੇ ਆਪਾਂ ਫੇਰ ਉਤਾਰ ਦੇਣਾ ਇਹਨੂੰ ਆਪਾਂ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਫਿਰ ਢੇਰ ਉੱਚਾ ਕੇ ਫੇਰ ਫੇਰ ਬਾਅਦ 'ਚ ਆਲੂ ਰੁੜ ਕੇ ਜਾਣੇ ਥੱਲੇ ਜੀ, ਫੇਰ ਆਲੂ ਦੀ ਸਕਰੈਚ ਪੈਣਾ ਨਹੀਂ ਕੋਈ।
ਜਿਵੇਂ ਜਿਵੇਂ ਢੇਰ ਉੱਚਾ ਹੋਈ ਜਾਊ, ਉਦੋਂ ਇਹ ਹਟ ਜਾਊਗਾ ਇਹ। ਠੀਕ ਹੈ, ਠੀਕ ਹੈ। ਮਤਲਬ ਹਰ ਇੱਕ ਚੀਜ਼ ਨੂੰ ਧਿਆਨ 'ਚ ਰੱਖਿਆ ਹੋਇਆ ਹੈਗਾ, ਕਿਸੇ ਚੀਜ਼ ਦੀ ਕੋਈ ਦਿੱਕਤ ਪਰੇਸ਼ਾਨੀ ਇਹ ਨਹੀਂ ਹੋਊਗੀ ਮਸ਼ੀਨ ਲੈਣ ਤੋਂ ਬਾਅਦ ਤੁਹਾਨੂੰ ਆ ਜਾਓ।
ਹਾਂਜੀ ਹਾਂਜੀ। ਨਹੀਂ, ਮੇਨ ਆਪਾਂ ਇਹੀ ਰੱਖਿਆ ਜੀ, ਆਲੂ ਤੇ ਸਕਰੈਚ ਨਾ ਪਵੇ, ਕੰਮ ਮਸ਼ੀਨ ਘੱਟ ਕਰ ਲਵੇ।
ਹੂੰ। ਮੇਨ ਮੇਨ ਚਾਹੀਦਾ ਹੀ ਆਲੂ ਆਪਾਂ ਨੂੰ ਕੁਆਲਿਟੀ ਚਾਹੀਦੀ ਹੈ।
ਹਾਂਜੀ ਹਾਂਜੀ, ਕੁਆਲਿਟੀ ਚਾਹੀਦੀ ਹੈ ਜੀ ਬਸ,
ਜੇ ਉਹ ਕੁਆਲਿਟੀ ਖਰਾਬ ਹੋਊਗੀ ਤਾਂ ਫਿਰ ਤੁਹਾਡਾ ਪੱਟਣ ਦਾ ਤੇ ਕਾਹਲ ਕਰਨ ਦਾ ਫਾਇਦਾ ਵੀ ਕੀ ਆ।
ਕੋਈ ਫਾਇਦਾ ਨਹੀਂ ਜੀ। ਹਾਂਜੀ
ਹਾਂਜੀ। ਆਹ ਬਈ ਬੜੀ ਸ਼ਾਨਦਾਰ ਚੀਜ਼ ਬਣ ਗਿਆ ਇਹ, ਮੋੜਾ ਮੜਾਈ ਫਿਰ ਵਧੀਆ ਆਪਣੇ ਆਪ ਹੀ।
ਹਾਂਜੀ, ਬਹੁਤ ਵਧੀਆ ਜੀ ਬਣੇ। ਆਹ ਦੇਖੋ ਜੀ, ਛੇ ਵੱਟਾਂ ਥਾਂ ਵਾ ਹੁਣ ਆਪਣਾ ਇਹ, ਤੇ ਇਹ ਟਾਇਰ ਕਰਕੇ ਕਟਾਈ ਜੀ ਫੁੱਲ
ਠੀਕ ਹੈ। ਅੱਛਾ, ਉਹ ਕਟਾਈ ਉਹ ਤੋਂ ਹੋ ਰਹੀ ਹੈ ਲੀਵਰ ਤੋਂ।
ਕਟਾਈ ਉਧਰੋਂ ਲੀਵਰ ਤੋਂ ਹੋ ਰਹੀ ਹੈ ਜੀ।
ਠੀਕ ਹੈ।
ਤੇ ਆ ਵਧੀਆ ਆਰਾਮ ਨਾਲ ਮੁੜ ਗਿਆ, ਬਸ ਇੱਕ ਵਾਰੀ ਆ ਬੈਕ ਕਰਕੇ ਗੇਅਰ ਲਾਉਣਾ ਉਹਦਾ ਬਸ,
ਹੂੰ। ਸਹੀ ਆ। ਇਹ ਨਾ ਹੁਣ ਲਿਫਟ ਤੇ ਆਵੇ ਕੋਈ,
ਨਾ ਲੈਫਟ ਤੇ ਨਾ ਹੋਰ ਵਜਨ ਟਰੈਕਟਰ ਤੇ ਕੋਈ।
ਹਾਂ, ਕਾਸੇ ਦਾ ਹੀ ਨਹੀਂ ਹੈਗਾ ਕੋਈ ਤੇ।
ਹਾਂਜੀ ਸਮਝੀ। ਇਹ ਜੀ ਆਪਣਾ ਇੱਕ ਸੌ ਤੀਹ ਸਰੀਆਂ ਵਾਲਾ ਡਿੱਗਰ ਆ ਜੀ।
ਹਾਂ, ਇੱਕ ਸੌ ਤੀਹ ਸਰੀਆਂ ਵਾਲਾ ਵੈਸੇ ਕਿੰਨਾ ਜਿਹਾ ਚੱਲਦਾ ਨਾ?
ਹਾਂਜੀ ਹਾਂਜੀ, ਹਜੇ ਚਾਲੀ ਹਜੇ ਹੋਰ ਹੋਰ ਪੈਣੇ ਇਹਦੇ ਵਿੱਚ ਪਿੱਛੇ।
ਅੱਛਾ। ਹੂੰ।
ਤੇ ਇਹ ਰਬੜ ਦੇ ਪਟਾ ਵੀ ਚ ਆਉਂਦਾ ਵਾ, ਤੇ ਜਿਹਦੇ ਚ ਸਰੀਏ ਵੀ ਜਾਲ ਵੀ ਪੈ ਜਾਂਦਾ ਉਹਦੇ ਵਿੱਚ।
ਅੱਛਾ, ਠੀਕ ਹੈ।